ਲਾ ਵੀ ਇੰਦਰਾ ਦੇ ਪੁੱਤ ਦਾ ਹੁਣੇ-ਹੁਣੇ ਬਿਆਨ ਆਇਆ ਹੈ ਰਾਜੇ ਬੜਿੰਗ ਦਾ ਕਹਿੰਦਾ ਤਰਨਤਾਰਨ ਦੇ ਲੋਕਾਂ ਨੇ ਤੈਅ ਕਰਨਾ ਹੈ ਵੀ ਤੁਸੀਂ ਖਾਲਸਾਣ ਦੇ ਪੱਖ 'ਚੋਂ ਜਾਂ ਹਿੰਦੁਸਤਾਨ ਦੇ ਪੱਖ 'ਚੋਂ ਸਿੱਧੀ ਜੀ ਗੱਲ ਸਪਸ਼ਟ ਕਰੀਆ ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ ਤਾਂ ਕਿ ਸਾਰੇ ਲੋਕਾਂ 'ਚ ਗੱਲ ਵਾਗ ਜੀ ਮਨਦੀਪ ਸਿੱਧੂ ਰਾਜੇ ਬੜਿੰਗ ਸਿਆਂ ਜਿੱਤੂਗਾ ਵੱਡੀਆਂ ਵੱਡੀ ਲੀਡ ਨਾਲ ਜਿੱਤੂਗਾ ਤੁਹਾਨੂੰ ਇਹ ਗੱਲ ਦਾ ਤੇਰੇ ਨਾਲ ਵਾਅਦਾ ਕਰਦੇ ਆਂ ਤੇ ਫਿਰ ਤੂੰ ਹੁਣ 14 ਤਰੀਕ ਨੂੰ ਮੰਨ ਲਈ ਤੂੰ 14 ਨਵੰਬਰ ਨੂੰ ਮੰਨ ਲਈ ਹਾਂ ਵੀ ਖਾਲਸਾਣ ਬਣ ਗਿਆ ਬਣ ਗਿਆ ਖਾਲਸਾਣ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਮਨਦੀਪ ਸਿੱਧੂ ਦੀ سپورਟ ਕੀਤੀ ਆ ਸਾਡੇ ਪ੍ਰਧਾਨ ਸਾਹਿਬ ਨੇ ਤੇ ਸਾਰੀ ਸਿੱਖ ਕੌਮ ਨੇ ਸਮੂਚੀਆਂ ਪਾਰਟੀਆਂ ਨੇ ਤੇ ਪੰਥ ਦੇ ਹੀਰੇ ਸੰਦੀਪ ਸਣੀ ਦਾ ਭਰਾ ਹੈ ਉਹ ਜਿਹਨੇ ਤਰਨਤਾਰਨ ਦੇ ਲੋਕਾਂ ਨੂੰ ਉਹ ਜਿਹੜਾ ਸੌਦਾ ਲਾਇਆ ਉਹਦਾ ਨਾ ਤਰਨਤਾਰ ਦੇ ਲੋਕਾਂ ਦੇ ਜਵਾਕ ਜਿਨੇ ਕੋ-ਕੋ ਮਾਰੇ ਉਹਨਾਂ ਨੂੰ ਨੇ ਸੌਦਾ ਲਾਇਆ ਸੂਰੀ ਵਰਗਿਆਂ ਨੂੰ ਜਿਨ੍ਹਾਂ ਨੇ ਹਮੇਸ਼ਾ ਸਿੱਖ ਕੌਮ ਨੂੰ ਕਹਿੰਦੇ 2% ਜਿਹੜਾ ਸਾਡੀ ਕੌਮ ਨੂੰ ਬੰਗਾਰਦਾ ਨਾ ਰਾਜੇ ਵੜਿੰਗ ਸਿਆ ਉਹ ਫਿਰ ਬਹੁਤਾ ਟਾਈਮ ਟਿਕਦਾ ਨਹੀਂ ਤੂੰ ਕੱਲੀ ਹਿੰਦੂ ਵੋਟ ਦੇ ਲਈ ਸਾਰਾ ਕੁਝ ਕਰ ਰਹਿਆ ਸਾਨੂੰ ਪਤਾ ਪਰ ਜੇ ਖਾਲਸਤਾਨ ਬਣਿਆ ਨਾ ਤਾਂ ਨਾ ਤਾਂ ਸਾਡੇ ਰਾਜ ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚ ਹਿੰਦੂਆਂ ਨੂੰ ਵੀ ਓਨੀ ਜਗ੍ਹਾ ਮਿਲੀ ਐ ਤੇ ਮੁਸਲਮਾਨਾਂ ਨੂੰ ਵੀ ਓਨੀ ਜਗ੍ਹਾ ਮਿਲੀ ਆ ਸਾਡੀ ਕੌਮ ਕਦੇ ਕਿਸੇ ਨਾ ਪੱਖਪਾਤ ਨਹੀਂ ਕਰਦੀ ਜਿਵੇਂ ਤੇਰਾ ਹਿੰਦੁਸਤਾਨ ਕਰਦਾ 1984 ਵਿੱਚ ਹਾਂ ਜਿਹਨੂੰ ਤੂੰ ਲਾ ਮੰਨਦਾ ਹੈ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ ਪਤਾ ਨਹੀਂ ਕਿੰਨੇ ਕ ਸਿੱਖਾਂ ਦੇ ਗਣਾ ਚ ਟਾਇਰ ਪਾ ਕੇ ਫੂਕੇਗਾ ਉਹ ਸਾਡਾ ਤਾਂ ਖਾਲਸਾਣ 100 ਗੁਣਾ ਚੰਗਾ ਤੁਹਾਡੇ ਨਾਲੋਂ ਅਸੀਂ ਸਾਡਾ ਜਿਹਨੇ ਧੱਕਾ ਤਾਂ ਨਹੀਂ ਕੀਤਾ ਹਾਂ ਤੇ ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਆ ਮੇਰਾ ਵੀਰ ਐਸ ਵਾਰ ਪਿੱਠ ਨਾ ਲੱਗ ਜੇ ਪਹਿਲਾਂ ਵੀ ਤੁਸੀਂ ਖਾਲਸਤਾਨ ਦੇ ਹੱਕ 'ਚ ਵੋਟਾਂ ਪਾਈਆਂ ਤੇ ਹੁਣ ਵੀ ਪਾ ਦਿਓ ਤੇ ਰਾਜੇ ਬੜਿੰਗ ਸਿਆ ਹੁਣ ਤੈਨੂੰ ਚੈਲੰਜ ਹੈ ਤੂੰ 14 ਤਰੀਕ ਨੂੰ ਮੰਨ ਲਈ ਵੀ ਲੋਕ ਖਾਲਸਤਾਨ ਚਾਹੁੰਦੇ ਆ ਤੇ ਸਮੁੱਚੀਆਂ ਪਾਰਟੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਡਟ ਜੋ ਬਾਈ ਤੇ ਇਸ ਨੂੰ ਮੂੰਹ ਤੋੜਵਾ ਜਵਾਬ ਮਿਲਣਾ ਚਾਹੀਦਾ ਵੀ ਲੋਕ ਕੀ ਚਾਹੁੰਦੇ ਨੇ ਲੋਕ ਹਮੇਸ਼ਾ ਕੌਮ ਨੂੰ ਆਪਣੀ ਨੂੰ ਕਦੇ ਪਿੱਠ ਨਹੀਂ ਲੱਗਣ ਦਿੱਤੀ ਆਪਣੇ ਲੋਕਾਂ ਨੇ ਪਹਿਲਾਂ ਵੀ ਆਪਣੇ ਯੋਧਿਆਂ ਨੂੰ ਜਿਤਾਇਆ ਤੇ ਹੁਣ ਵੀ ਜਿਤਾਉਣਗੇ ਇਹ ਲੋਕ ਬਾਗੀ ਲੋਕ ਨੇ ਇਹ ਕਿਸੇ ਦੇ ਜੇ ਤੂੰ ਚਾਹਣਾ ਨਾ ਤੇਰੇ ਵਰਗਿਆਂ ਨੂੰ ਪਤਾ ਕੀ ਹੁੰਦਾ ਵੀ ਸਾਡੀ ਇੱਕ ਬੋਟ ਬੈਂਕ ਘਮਾਉਣ ਦਾ ਕੰਮ ਕਰਦੇ ਹੋ ਅਸੀਂ ਤਾਂ ਸਾਡੇ ਲਈ ਤਾਂ ਹਿੰਦੂ ਵੀ ਸਾਡੇ ਖਾਲਸਤਾਨ ਦੇ ਰਾਜ ਚ ਓਨੀ ਸੁਰੱਖਿਤ ਰਹਿਣਗੇ ਤੇ ਸਾਡੇ ਮਹਾਰਾ ਜਾਂ ਰঞ্জੀਤ ਸਿੰਘ ਨੇ ਹਰਮੰਦਰ ਸਾਹਿਬ ਤੇ ਤਾਂ ਸੋਨਾ ਚੜਾਈ ਚੜਾਇਆ ਤੇ ਇਹ ਹਿੰਦੂਆਂ ਦੇ ਮੰਦਰਾਂ ਤੇ ਵੀ ਚੜਾਇਆ ਤੇ ਮੁਸਲਮਾਨਾਂ ਦੇ ਉਹਨਾਂ ਦੇ ਵੀ ਚੜਾਇਆ ਇਹ ਅਸੀਂ ਤਾਂ ਸਾਡੀ ਕੌਮ ਨੂੰ ਤੂੰ ਜਿਹੜੀਆਂ ਗੱਲਾਂ ਕਰਦਾ ਨਾ ਇਹ ਗੱਲਾਂ ਹੁਣ ਤੈਨੂੰ ਜਵਾਬ ਮਿਲੂਗਾ 14 ਤਰੀਕ ਨੂੰ ਤੇ ਹੁਣ 14 ਤਰੀਕ ਨੂੰ ਤੈਨੂੰ ਚੈਲੰਜ ਹੈ ਵੀ ਗੱਲ ਮੰਨਣੀ ਦਾ ਕਹਲੇ ਦੱਸ ਬਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਰੇਗ ਦਾ ਸਤਕਾਰ ਹੋਇਆ ਤੇਰੀ ਜਰਨਲ ਨੌਲੇਜ ਲਈ ਦੱਸ ਦਈਏ ਵੀ ਸ੍ਰੀ ਗੁਰੂ ਤੇਗ ਬਹਾਦਰ ਹਿੰਦੂ ਦੀ ਚਾਦਰ ਗਿਆ ਜਾਂਦਾ ਨਾ ਉਹ ਵੀ ਹਿੰਦੂ ਵਾਲੀ ਉਹਨਾਂ ਨੇ ਸੀਸ ਕਟਾਇਆ ਸੀਗਾ ਉਹ ਵੀ ਖਾਲਸਤਾਨੀ ਸੀ ਮਹਾਰਾਜਾ ਰਣਜੀਤ ਸਿੰਘ ਵੀ ਖਾਲਸਤਾਨੀ ਸੀ ਹਾਂ ਤੇ ਲੈ ਬਈ ਹੁਣ ਖਿੱਚਦੇ ਆ ਬਾਬਾ ਇਹਦਾ ਜਲੂਸ ਕਾਢਦੇ ਹੁਣ ਮੜਾ ਜਾਂ ਦੱਬ ਕੇ ਵੀਡੀਓ ਸ਼ੇਅਰ ਕਰਦੇ ਹੋ ਚੰਗਾ